ਵਾਹਿਗੁਰੂ ਸਤਿਨਾਮ ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿਨਾਮ
ਪਾਰਕ ਵਿੱਚ ਲੱਗੇ ਬੂਟਿਆਂ ਨੂੰ ਪਾਣੀ ਲਾਉਣ ਦੀ ਸੇਵਾ
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਚੱਲ ਰਹੀ ਹੈ ਜੀ। ਕਾਫੀ ਟਾਈਮ ਤੋਂ ਸੁੱਕੇ ਪਿਆ ਬੂਟੇ, ਤਾਂ ਅੱਜ ਸਵੇਰ ਤੋਂ ਹੀ ਪਾਣੀ ਛੱਡਿਆ ਹੋਇਆ ਅੰਮ੍ਰਿਤ ਵੇਲੇ ਤੋਂ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਦੋ ਤਿੰਨ ਦਿਨ ਸਵੇਰੇ ਸਵੇਰੇ ਪੂਰੀ ਝੱਟ ਲਾ ਕੇ ਇਹਨਾਂ ਪਾਣੀ ਆ ਜਿਹੜਾ ਸਾਰੇ ਬੂਟਿਆਂ ਨੂੰ ਲਗਾ ਦੇਣਾ।
ਜਪੋ ਭਾਈ
ਪਹਿਲਾਂ ਗੁੱਡੇ ਹੋਏ ਸੀ, ਕੁਝ ਬੂਟੇ ਨਵੇਂ ਲਾਏ ਹੋਏ ਆ, ਪਾਣੀ ਦੀ ਬਹੁਤ ਲੋੜ ਆ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਬੁੱਤ ਦੇ ਆਲੇ ਦੁਆਲੇ ਇੱਧਰ ਨਵੇਂ ਬੂਟੇ ਲਾਏ ਆ, ਇਹਨਾਂ ਨੂੰ ਪਾਣੀ ਦੀ ਲੋੜ ਬਹੁਤ ਜ਼ਿਆਦਾ ਆ। ਦੇਖੋ, ਬੂਟਾ ਲਾਉਣਾ ਬਹੁਤ ਸੌਖਾ, ਇਹਨੂੰ ਸੰਭਾਲਣ ਲਈ ਇਹਦੀ ਕੇਅਰ ਕਰਨੀ ਪੈਂਦੀ ਆ। ਪਾਣੀ ਲਾਉਣਾ, ਇਹਨੂੰ ਗੁੱਡਣਾ, ਖਾਲੀਆਂ ਬਣਾਉਣੀਆਂ, ਇੱਕ ਬੱਚਿਆਂ ਦੀ ਤਰ੍ਹਾਂ ਹੀ ਪਾਲੇ ਜਾਂਦੇ ਆ।
ਵਾਹਿਗੁਰੂ ਵਾਹਿਗੁਰੂ।
ਪਰਮਾਤਮਾ ਦੀ ਕਿਰਪਾ ਨਾਲ ਇਹ ਹਰਾ ਭਰਾ ਪਾਰਕ ਬਣ ਚੁੱਕਿਆ ਪੂਰਾ ਬੂਟਿਆਂ ਨਾਲ, ਬੱਚਿਆਂ ਦੇ ਖੇਡਣ ਲਈ ਝੂਲੇ ਝੂਲੇ,
ਜਪੋ ਭਾਈ ਸਤਿਨਾਮ ਵਾਹਿਗੁਰੂ
ਸਾਰਿਆਂ ਦੇ ਸਹਿਯੋਗ ਨਾਲ ਇਹ ਪਾਰਕ ਆ ਜਿਹੜਾ ਤਿਆਰ ਆ। ਸ਼ਾਮ ਨੂੰ ਛੁੱਟੀ ਵਾਲੇ ਦਿਨ ਰੌਣਕਾਂ ਹੀ ਰੌਣਕਾਂ ਲੱਗੀਆਂ ਰਹਿੰਦੀਆਂ ਆ। ਸਾਰੇ ਬੂਟੇ ਸੁੱਕੇ ਪਿਆ ਪਾਣੀ ਕਿੰਨੀ, ਇਹ ਆਪ ਹੀ ਲਾਉਣਾ ਪੈਂਦਾ ਪਾਣੀ ਸਾਰਾ। ਪਰਮਾਤਮਾ ਦਾ ਵੀ ਧੰਨਵਾਦ, ਇੰਨੀ ਵਧੀਆ ਸੇਵਾ ਬਖਸ਼ੀ।
ਸਤਿਨਾਮ ਵਾਹਿਗੁਰੂ। ਸਤਿ
ਬੂਟੇ ਬੂਟੇ ਬਹੁਤ ਹੀ ਸੋਹਣਾ ਹਰਾ ਭਰਾ ਹੋ ਜਾਣਾ ਇਹਨੇ ਸਾਲ ਦੋ ਸਾਲਾਂ ਦੇ ਵਿੱਚ। ਆਕਸੀਜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਿਆਂ ਪਿਆਰੀਆਂ ਸਮੂਹ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਭਾਈ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਵਾਈਆਂ ਹਨ। ਸਤਿਗੁਰੂ ਜੀ।
ਇੱਧਰ ਤਰਵੈਣੀ ਲਾਈ ਹੋਈ ਹੈ। ਤਰਵੈਣੀ ਤਰਵੈਣੀ ਕਿਹਨੂੰ ਕਿਹਾ ਜਾਂਦਾ? ਇਹ ਤਿੰਨ ਦਰਖਤਾਂ ਦਾ ਸੁਮੇਲ ਹੁੰਦਾ ਜੀ, ਜਿਹਦੇ ਵਿੱਚ ਮੇਨ ਬਰੋਟਾ, ਪਿੱਪਲ ਤੇ ਨਿੰਮ। ਇਹ ਪਹਿਲਾਂ ਬਜ਼ੁਰਗ ਸਿਆਣੇ ਇਹੀ ਲਗਾਇਆ ਕਰਦੇ ਸੀ, ਕਿਉਂਕਿ ਤਿੰਨੇ ਮਿਲ ਕੇ ਆਕਸੀਜਨ ਆ ਜਿਹੜਾ ਬਹੁਤ ਜ਼ਿਆਦਾ ਦਿੰਦੇ ਆ, ਤੇ ਇਹਨਾਂ ਤਿੰਨਾਂ ਦੇ ਉੱਪਰ ਬਹੁਤ ਪੰਛੀ ਆ ਜਿਹੜੇ ਰਹਿੰਦੇ ਆ ਤਰ੍ਹਾਂ ਤਰ੍ਹਾਂ ਦੇ। ਬਰੋਟੇ ਦੇ ਉੱਪਰੋਂ, ਪਿੱਪਲ ਦੇ ਉੱਪਰੋਂ ਤਾਂ ਪੰਛੀਆਂ ਲਈ ਖਾਣ ਨੂੰ ਆ ਜਿਹੜਾ ਉਹ ਵੀ ਉਹਨਾਂ ਨੂੰ ਮਿਲਦਾ।
ਇੱਧਰ ਇੱਥੇ ਤਿੰਨ ਤਰਵੈਣੀਆਂ ਲਾਈਆਂ ਹੋਈਆਂ ਸੈਂਟਰ ਦੇ ਵਿੱਚ ਬਿਲਕੁਲ, ਇਹਨਾਂ ਨੇ ਵੱਡਿਆ ਹੋ ਜਾਣਾ। ਬਹੁਤ ਸੋਹਣਾ ਹੋਇਆ ਪਿਆ ਬਰੋਟਾ, ਠੀਕ ਭਗਤ ਸਿੰਘ ਦੇ ਬੁੱਤ ਦੇ ਬੈਕ ਸਾਈਡ। ਦੂਜੀ ਤਰਵੈਣੀ ਇੱਧਰ ਲਾਈ ਹੋਈ ਹੈ ਜੀ, ਬਰੋਟਾ, ਪਿੱਪਲ, ਨਿੰਮ। ਇੱਧਰਲੇ ਪਾਰਕ 'ਚ ਝੂਲੇ ਲਾਏ ਹੋਏ ਬੱਚਿਆਂ ਲਈ, ਪੀਂਘਾਂ ਪਾਈਆਂ। ਤੀਜੀ ਤਰਵੈਣੀ ਉੱਧਰ ਦਿਖਾਉਣੇ ਆ ਜੀ। ਨਾਲੋਂ ਨਾਲ ਆਪਣੀ ਸੈਰ ਹੋ ਜਾਂਦੀ ਆ, ਮਾਰਨਿੰਗ ਵਾਕ, ਤੇ ਨਾਲੋਂ ਨਾਲ ਪਾਣੀ ਆ ਜਿਹੜਾ ਉਹ ਤਾਂ ਆਪਦੇ ਆਪ ਲੱਗੀ ਤੇ ਰਹਿਣਾ, ਆਪਾਂ ਤਾਂ ਪਾਈਪ ਹੀ ਚੇਂਜ ਕਰਨਾ ਜਾਂ ਕਹੀ ਨਾਲ ਮਾੜਾ ਮੋਟਾ ਸੈਟਿੰਗ ਕਰਨੀ ਆ। ਸਾਂਜਣਾ ਦਾ ਬੂਟਾ ਆ। ਤੀਜੀ ਤਰਵੈਣੀ ਆ ਜੀ, ਪਿੱਪਲ, ਬਰੋਟਾ ਤੇ ਨਿੰਮ, ਤਿੰਨੇ ਤਰਵੈਣੀਆਂ ਮਿਲ ਕੇ ਇਹਨਾਂ ਨੂੰ ਪਾਰਕ ਦੇ ਵਿੱਚ ਸੈਂਟਰ ਦੇ ਵਿੱਚ ਲਾਈਆਂ ਹੋਈਆਂ। ਛਾਂ ਜਿਹੜੀ ਕਰ ਲੈਣਗੀਆਂ ਪੂਰੀ ਆਉਣ ਵਾਲੇ ਸਾਲਾਂ ਦੇ ਵਿੱਚ। ਪੂਰੀ ਇਹਨਾਂ ਦੀ ਕੇਅਰ ਕਰ ਰਹੇ ਹਾਂ। ਝੂਲੇ ਲੱਗਿਆ। ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।